ਸਵਾਗਤ ਹੈ ਤੁਹਾਡਾ Soora ਚੈਨਲ ਅਤੇ ਪੇਜ ਤੇ। ਆਓ ਸਬਸਕ੍ਰਾਈਬ ਅਤੇ ਫੋਲੋ ਕਰਕੇ ਬੈਲ ਆਈਕਨ ਨੱਪਦੇ ਹੋਏ ਅੱਗੇ ਵਧੀਏ। ਵੀਡੀਓ ਨੰਬਰ 32 ਵਿੱਚ ਸਰਵਣ ਕਰੀਏ ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ ਖਾੜਕੂ ਸੰਘਰਸ਼ ਦੀ ਸਾਖੀ ਭਾਗ ਪਹਿਲਾ, ਅਣਜਾਣੇ ਅਣਗੋਲੇ ਸਿਦਕੀ ਅਤੇ ਯੋਧੇ, ਪਾਠ ਤੀਜਾ, ਸਾਖੀ ਅੱਠਵੀਂ ਦਾ ਦੂਜਾ ਹਿੱਸਾ, ਭਲਵਾਨਾਂ ਬਾਰੇ। ਆਓ ਗੁਰੂ ਫਤਿਹ ਤੋਂ ਸ਼ੁਰੂਆਤ ਕਰੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਭਲਵਾਨਾਂ ਬਾਰੇ ਕੁਝ ਗੱਲਾਂ। ਮੋਰਿੰਡੇ ਵਾਲੇ ਭਲਵਾਨ ਬਜ਼ੁਰਗ ਨੂੰ ਯਾਦ ਕਰਦਿਆਂ ਭਲਵਾਨਾਂ ਬਾਰੇ ਕੁਝ ਹੋਰ ਗੱਲਾਂ ਯਾਦ ਆ ਗਈਆਂ, ਉਹ ਵੀ ਇਹਨਾਂ ਲੋਕਾਂ ਬਾਰੇ ਕਰਨੀਆਂ ਬਣਦੀਆਂ ਹਨ। ਭਲਵਾਨਾਂ ਦੇ ਅਖਾੜੇ ਦਾ ਆਪਣਾ ਹੀ ਖਾਸ ਸੱਭਿਆਚਾਰ ਹੁੰਦਾ ਹੈ। ਸੰਘਰਸ਼ ਦੌਰਾਨ ਮੈਂ ਦੇਖਿਆ ਹੈ ਕਿ ਤਕਰੀਬਨ ਹਰ ਥਾਂ ਭਲਵਾਨਾਂ ਦੇ ਅਖਾੜੇ ਤੇ ਡੇਰਿਆਂ ਦਾ ਸੰਘਰਸ਼ ਨਾਲ ਬਹੁਤ ਹੀ ਚੰਗਾ ਸੰਬੰਧ ਸੀ। ਇਹ ਲੋਕ ਸਿੰਘਾਂ ਤੇ ਖਾੜਕੂਆਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਸਨ ਅਤੇ ਸੰਤਾਂ ਨੂੰ ਪਿਆਰ ਵੀ ਕਰਦੇ ਸਨ। ਸ਼ਾਇਦ ਹੀ ਕਿਤੇ ਇਹ ਸੰਘਰਸ਼ ਦੇ ਖਿਲਾਫ ਭੁਗਤੇ ਹੋਣ। ਕਈ ਥਾਈਂ ਪੁਲਿਸ ਨੇ ਇਹਨਾਂ ਉੱਤੇ ਤਸ਼ੱਦਦ ਵੀ ਕੀਤੇ ਅਤੇ ਇਹਨਾਂ ਦੇ ਅਖਾੜਿਆਂ ਨੂੰ ਵੀ ਉਜਾੜਿਆ। ਇਹਨਾਂ ਦੇ ਅਖਾੜਿਆਂ ਵਿੱਚ ਪੰਜਾਬ ਦੇ ਪੁਰਾਣੇ ਸੱਭਿਆਚਾਰ ਦਾ ਇੱਕ ਅਸਰ ਦੇਖਣ ਨੂੰ ਮਿਲਦਾ ਹੈ ਅਤੇ ਇਹ ਆਮ ਤੌਰ ਤੇ ਜੁਝਾਰੂ ਬੰਦਿਆਂ ਅਤੇ ਤਕੜੇ ਖਿਲਾਫ ਲੜਨ ਵਾਲੇ ਦੀ ਇੱਜ਼ਤ ਕਰਦੇ ਹਨ। ਬਹੁਤੀ ਵਾਰ ਇਹ ਭਲਵਾਨ ਆਮ ਦੁਨੀਆ ਨਾਲੋਂ ਸਾਦੇ, ਸਰਲ ਤੇ ਸਿੱਧੇ ਸੁਭਾਅ ਦੇ ਹੁੰਦੇ ਹਨ। ਯਾਰਾਂ ਦੇ ਯਾਰ ਅਤੇ ਆਏ ਗਏ ਮਹਿਮਾਨ ਦੀ ਖਾਤਰ ਕਰਨ ਵਾਲੇ। ਜੀਵਨ ਦਾ ਧੁਰਾ ਭਲਵਾਨੀ ਹੀ ਹੁੰਦੀ ਹੈ। ਆਮ ਲੋਕਾਂ ਦੇ ਮੁਕਾਬਲੇ ਇਹ ਲੋਕ ਮਿਲਣਸਾਰ, ਨਿਮਰ ਤੇ ਲੋੜਵੰਦ ਦੀ ਮਦਦ ਕਰਨ ਵਾਲੇ ਹੀ ਹੁੰਦੇ ਹਨ। ਇਹਨਾਂ ਵਿੱਚ ਵਲ ਛਲ ਘੱਟ ਹੁੰਦਾ ਹੈ ਅਤੇ ਸਾਫ਼ ਦਿਲ ਦੇ ਹੁੰਦੇ ਹਨ। ਜਿੱਥੋਂ ਤੱਕ ਮੈਨੂੰ ਪਤਾ ਹੈ, ਮੈਂ ਕਿਤੇ ਨਹੀਂ ਸੁਣਿਆ ਕਿ ਕਿਸੇ ਅਖਾੜੇ ਦੇ ਭਲਵਾਨ ਸੰਘਰਸ਼ ਦੇ ਖਿਲਾਫ ਸਰਕਾਰ ਨਾਲ ਰਲ ਗਏ ਹੋਣ। ਮੈਂ ਦਿੱਲੀ ਜੇਲ੍ਹ ਵਿੱਚ ਵੀ ਰਿਹਾ ਹਾਂ। ਉੱਥੇ ਕਈ ਨਾਮੀ ਬਦਮਾਸ਼ ਤੇ ਮਾਫੀਆ ਵਾਲੇ ਵੀ ਰਹਿੰਦੇ ਸਨ। ਉਹਨਾਂ ਦਾ ਵੀ ਇਹ ਕਹਿਣਾ ਸੀ ਕਿ ਭਲਵਾਨਾਂ ਦੇ ਅਖਾੜੇ ਔਖੇ ਸਮੇਂ ਦੌਰਾਨ ਉਹਨਾਂ ਦੀਆਂ ਚੰਗੀਆਂ ਠਾਰਾਂ ਸਨ। ਉਹਨਾਂ ਵਿੱਚ ਕਈ ਭਲਵਾਨ ਵੀ ਸਨ ਜਿਹੜੇ ਅਣਖ ਤੇ ਇੱਜ਼ਤ ਕਾਰਨ ਇਸ ਪਾਸੇ ਆਏ ਸਨ। ਫਗਵਾੜੇ ਦੇ ਨੇੜੇ ਭਲਵਾਨਾਂ ਦਾ ਇੱਕ ਅਖਾੜਾ ਸੀ। ਉਹ ਭਾਊ ਲਾਭ ਸਿੰਘ ਦੀ ਠਾਰ ਸੀ। ਉਹ ਮਾਝੇ ਦਾ ਕਾਫੀ ਮਸ਼ਹੂਰ ਭਲਵਾਨ ਸੀ ਤੇ ਜਨਰਲ ਲਾਭ ਸਿੰਘ ਤੇ KLF ਵਾਲੇ ਸਿੰਘ ਉੱਥੇ ਆਮ ਹੀ ਆਉਂਦੇ ਜਾਂਦੇ ਸਨ। ਤਕਰੀਬਨ ਸਾਰੇ ਹੀ ਅਖਾੜੇ ਨੂੰ ਪਤਾ ਸੀ ਕਿ ਇਹ ਲੋਕ ਕੌਣ ਹਨ। ਕਈ ਵਾਰ ਨਵੇਂ ਸਿੰਘਾਂ ਨੂੰ ਉੱਥੇ ਸਰੀਰ ਬਣਾਉਣ ਲਈ ਕਈ ਕਈ ਹਫ਼ਤੇ ਛੱਡ ਦੇਣਾ ਅਤੇ ਉਹ ਭਲਵਾਨਾਂ ਵਿੱਚ ਹੀ ਰਲ ਮਿਲ ਜਾਂਦੇ। ਜਦੋਂ ਉਹ ਸਿੰਘ ਕਿਤੇ ਚੜ੍ਹਾਈ ਕਰ ਜਾਂਦਾ ਤਾਂ ਭਲਵਾਨ ਉਹਦਾ ਬੜਾ ਹੀ ਦੁੱਖ ਮਨਾਉਂਦੇ। ਮੈਂ ਜਨਰਲ ਲਾਭ ਸਿੰਘ, ਬਾਪੂ ਮਲਕੀਤ ਸਿੰਘ, ਪਰਮਜੀਤ ਸਿੰਘ ਪੰਜਵੜ, ਧੰਨਾ ਸਿੰਘ, ਜਸਪਾਲ ਸਿੰਘ ਨਾਲ ਤਿੰਨ ਕੁ ਵਾਰ ਇਹਨਾਂ ਕੋਲ ਗਿਆ ਤੇ ਇਹ ਬਹੁਤ ਇੱਜ਼ਤ ਮਾਣ ਕਰਦੇ ਸਨ। ਸ਼ਾਇਦ ਬਾਅਦ ਵਿੱਚ ਪੁਲਿਸ ਨੂੰ ਉਹਨਾਂ ਬਾਰੇ ਪਤਾ ਲੱਗ ਗਿਆ, ਉਹਨਾਂ ਤੇ ਤਸ਼ੱਦਦ ਵੀ ਹੋਇਆ ਅਤੇ ਉਹ ਅਖਾੜਾ ਉੱਥੋਂ ਪੁੱਟਿਆ ਗਿਆ। ਲੁਧਿਆਣੇ ਕੋਲ ਵੀ ਦੋ ਨਾਮੀ ਅਖਾੜਿਆਂ ਵਿੱਚ ਅਸੀਂ ਆਉਂਦੇ ਜਾਂਦੇ ਰਹੇ। ਗੁਰਜੰਟ ਸਿੰਘ, ਅਜਮੇਰ ਸਿੰਘ ਲੋਧੀਵਾਲ ਅਤੇ ਜਗਰੂਪ ਸਿੰਘ ਜਗਜੀਤਪੁਰਾ ਦੇ ਇਹਨਾਂ ਅਖਾੜਿਆਂ ਨਾਲ ਬੜੇ ਹੀ ਨੇੜਲੇ ਸੰਬੰਧ ਸਨ।
ਮੈਂ ਉਹਨਾਂ ਨਾਲ ਇੱਥੇ ਗਿਆ। ਇਸ ਤਰ੍ਹਾਂ ਸ਼੍ਰੀ ਅੰਮ੍ਰਿਤਸਰ ਦੇ ਨੇੜੇ ਵੀ ਕੰਵਰਜੀਤ ਸਿੰਘ ਸੁਲਤਾਨਵਿੰਡ ਹੋਰਾਂ ਨਾਲ ਇੱਕ ਮਿਲਣੀ ਅਖਾੜੇ ਵਿੱਚ ਹੀ ਕੀਤੀ। ਹੋਰ ਵੀ ਖਾੜਕੂ ਸਿੰਘਾਂ ਦੇ ਅਖਾੜਿਆਂ ਨਾਲ ਬੜੇ ਪ੍ਰੇਮ ਵਾਲੇ ਸੰਬੰਧ ਸੀ। ਕਿਤੇ ਵੀ ਮੈਂ ਇਹ ਨਹੀਂ ਦੇਖਿਆ ਕਿ ਕਿਸੇ ਭਲਵਾਨ ਨੂੰ ਸਿੰਘਾਂ ਨੇ ਮੁਖਬਰ ਵਜੋਂ ਮਾਰਿਆ ਹੋਵੇ। ਇੱਕ ਵਾਰ ਲਿਬਰੇਸ਼ਨ ਫੋਰਸ ਦੇ ਮਾਲਵੇ ਦੇ ਕੁਝ ਸਿੰਘਾਂ ਨਾਲ ਜਥੇਦਾਰ ਗੁਰਜੰਟ ਸਿੰਘ ਅਤੇ ਮੈਂ ਆਲਮਗੀਰ ਗੁਰੂ ਘਰ ਵਿਖੇ ਮਿਲਣ ਦਾ ਸਮਾਂ ਰੱਖਿਆ। ਗੁਰਜੰਟ ਸਿੰਘ, ਮੈਂ ਅਤੇ ਮਨੋਹਰ ਸਿੰਘ ਧੀਰਾ KLF ਇੱਕ ਗੱਡੀ ਵਿੱਚ ਗਏ ਅਤੇ ਬਾਕੀਆਂ ਨੂੰ ਉਡੀਕਣ ਲੱਗ ਗਏ। ਉਹਨਾਂ ਸਿੰਘਾਂ ਨੇ ਵੀ ਕਿਸੇ ਟਰੱਕ ਵਿੱਚ ਹੀ ਆਉਣਾ ਸੀ, ਪਰ ਉਹ ਪਛੜ ਗਏ। ਉੱਥੇ ਸਾਨੂੰ ਕੁਝ ਬੰਦਿਆਂ ਤੇ ਸ਼ੱਕ ਹੋ ਗਿਆ ਕਿ ਉਹ ਪੁਲਿਸ ਦੇ ਸੂਹੀਏ ਨਾ ਹੋਣ। ਕੁਝ ਚਿਰ ਬਾਅਦ ਡਾਕਟਰ ਰਜਿੰਦਰਪਾਲ ਸਿੰਘ ਬੁਲਾਰਾ ਵੀ ਉੱਥੇ ਆ ਗਏ। ਮਿਲ ਕੇ ਬੜੀ ਖੁਸ਼ੀ ਹੋਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਦਿਨ ਦਿਹਾੜੇ ਹੀ ਇੱਥੇ ਕਿਵੇਂ ਖੜ੍ਹੇ ਹੋ? ਉਹ ਵੀ ਉੱਥੇ ਕਿਸੇ ਨੂੰ ਮਿਲਣ ਲਈ ਆਏ ਸੀ। ਤਦ ਤੱਕ ਸਾਨੂੰ ਮਿਲਣ ਵਾਲੇ ਸਿੰਘ ਵੀ ਆ ਗਏ। ਉਹ ਪੰਜ ਜਣੇ ਸਨ। ਡਾਕਟਰ ਸਾਹਿਬ ਨੇ ਕਿਹਾ ਕਿ ਇੱਥੇ ਇੰਜ ਖੜ੍ਹਨਾ ਠੀਕ ਨਹੀਂ ਹੈ, ਇੱਥੇ CID ਹੁੰਦੀ ਹੈ। ਆਓ ਆਪਾਂ ਗੁਰੂ ਘਰ ਦੇ ਨਾਲ ਹੀ ਭਲਵਾਨਾਂ ਦਾ ਇੱਕ ਅਖਾੜਾ ਹੈ, ਉਹਨਾਂ ਕੋਲ ਚੱਲਦੇ ਹਾਂ। ਅਸੀਂ ਸਾਰੇ ਜਾਣੇ ਉਸ ਅਖਾੜੇ ਵਿੱਚ ਚਲੇ ਗਏ ਅਤੇ ਅਖਾੜੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਭਲਵਾਨ ਕਸਰਤ ਤੇ ਕੁਸ਼ਤੀਆਂ ਕਰ ਰਹੇ ਸਨ। ਅਖਾੜੇ ਦੇ ਦੋਵੇਂ ਮੁੱਖ ਭਲਵਾਨ ਉਹਨਾਂ ਨੂੰ ਦੇਖ ਰਹੇ ਸਨ। ਡਾਕਟਰ ਸਾਹਿਬ ਨੂੰ ਉਹ ਜਾਣਦੇ ਸਨ ਕਿ ਇਹ ਭਗੌੜਾ ਹੈ। ਉਹ ਇੰਡੀਆ ਦੇ ਮਸ਼ਹੂਰ ਭਲਵਾਨ ਸਨ। ਉਹ ਸਾਨੂੰ ਬੜੇ ਪਿਆਰ ਨਾਲ ਮਿਲੇ, ਸਾਨੂੰ ਆਪਣੇ ਖਾਸ ਕਮਰੇ ਵਿੱਚ ਲੈ ਗਏ ਅਤੇ ਬਹੁਤ ਖਾਤਰ ਕੀਤੀ। ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਸਿੰਘਾਂ ਨੇ ਕੁਝ ਸਮਾਂ ਇੱਥੇ ਬੈਠ ਕੇ ਗੱਲਬਾਤ ਕਰਨੀ ਹੈ। ਉਹਨਾਂ ਨੇ ਬਿਨਾਂ ਕੁਝ ਪੁੱਛਿਆਂ ਸਾਡੇ ਲਈ ਇੱਕ ਵਧੀਆ ਕਮਰਾ ਖੋਲ੍ਹ ਦਿੱਤਾ। ਅਸੀਂ ਉੱਥੇ ਕੋਈ ਡੇਢ ਘੰਟਾ ਰਹੇ। ਉਹਨਾਂ ਸਾਨੂੰ ਸ਼ਰਦਿਆਈ ਪਿਆਈ ਅਤੇ ਦੁੱਧ ਵੀ ਪਿਆਇਆ। ਉਹਨਾਂ ਸਾਨੂੰ ਕੁਝ ਨਹੀਂ ਪੁੱਛਿਆ। ਜਾਣ ਲੱਗੇ ਵੀ ਬੜੇ ਹੀ ਆਦਰ ਨਾਲ ਮਿਲੇ। ਆਉਂਦੇ ਹੋਏ ਡਾਕਟਰ ਸਾਹਿਬ ਨੇ ਦੱਸਿਆ ਕਿ ਭਲਵਾਨਾਂ ਨੇ ਗੁਰਜੰਟ ਸਿੰਘ ਨੂੰ ਪਹਿਚਾਣ ਲਿਆ ਸੀ। ਭਲਵਾਨਾਂ ਦੇ ਜ਼ਿਆਦਾ ਅਖਾੜਿਆਂ ਦਾ ਸਿੰਘਾਂ ਨਾਲ ਇਹੋ ਜਿਹਾ ਹੀ ਵਿਹਾਰ ਸੀ। ਸੋ ਗੁਰੂ ਪਿਆਰਿਓ, ਭਲਵਾਨ ਇਸ ਤਰ੍ਹਾਂ ਮਨ ਦੇ ਸਾਫ਼ ਹੁੰਦੇ ਸਨ। ਇੱਕ ਗੱਲ ਮੇਰੇ ਪਿਤਾ ਜੀ ਵੀ ਮੈਨੂੰ ਕਹਿੰਦੇ ਹਨ ਕਿ ਭਲਵਾਨ ਉਹੀ ਬਣ ਸਕਦਾ ਹੈ ਜਿਹਦਾ ਮਨ ਬਹੁਤ ਜ਼ਿਆਦਾ ਸਾਫ਼ ਤੇ ਨਿਰਮਲ ਹੁੰਦਾ ਹੈ, ਕਿਉਂਕਿ ਲੰਗੋਟ ਦਾ ਪੱਕਾ ਹੋਣਾ ਸਾਫ਼ ਮਨ ਵਾਲਾ ਹੀ ਕੰਮ ਕਰ ਸਕਦਾ ਹੈ। ਸੋ ਗੁਰੂ ਪਿਆਰਿਓ, ਇਹ ਸੀ ਭਲਵਾਨਾਂ ਦਾ ਯੋਗਦਾਨ ਖਾੜਕੂ ਲਹਿਰ ਦੌਰਾਨ। ਸੋ ਗੁਰੂ ਪਿਆਰਿਓ, ਇਹਨਾਂ ਭਲਵਾਨ ਵੀਰਾਂ ਦੀ ਵੀ ਸਾਖੀ ਵੱਧ ਤੋਂ ਵੱਧ ਸ਼ੇਅਰ ਕਰੋ। ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਸੋ ਗੁਰੂ ਪਿਆਰਿਓ, ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।